ਨੇ ਬਾਈ।
ਠੀਕ ਹੈ।
ਤੇ ਹੁਣ ਵੀ ਬਸ ਇਹ ਸਾਰੇ ਉਧਰਲੀ ਡਿਲੀਵਰੀ ਆ, ਸਾਰੀ ਤਿਆਰ ਆ ਬਸ।
ਠੀਕ ਹੈ। ਇਹ ਕਿੰਨੇ ਕੁ ਦੀ ਰੇਂਜ ਵਾਲਾ ਜਿਹੜਾ ਤਿਆਰ ਹੋਇਆ ਪਿਆ ਕਨੇਡਾ ਵਾਲਾ ਇਹ?
ਆਹ 35,000 ਦਾ ਸਿਸਟਮ ਆ ਬਈ, ਆਹ ਕੁਆਲਿਟੀ ਦਾ ਯੂਜ਼ ਕਰਦੇ ਆ ਬਈ ਆਪਾਂ।
ਇਹ 35। ਠੀਕ ਹੈ। ਇਹ
ਮਤਲਬ ਆਹ ਤੁਸੀਂ ਜਿਹੜੀਆਂ ਇਹਦੀ ਜਿਵੇਂ ਚਲੋ ਇਹਨੂੰ ਮੈਂ ਬੰਦ ਕਰ ਦੇਣਾ ਇੱਕ ਵਾਰੀ। ਆਹ ਜਿਹੜੀ ਚੀਜ਼ ਹੈ ਨਾ, ਲੈਦਰ ਵਗੈਰਾ ਯੂਜ਼ ਕੀਤੀ ਹੈ ਬਈ ਆਪਾਂ। ਇੱਕ ਵੀ ਆਪਣਾ ਚੈਲੰਜ ਆ, ਲੈਦਰ ਦਾ ਟੁਕੜਾ ਦੇ ਦਿਆਂਗੇ, ਪਾੜ ਦਿਓ ਤੁਸੀਂ ਕੋਈ ਪਾੜ ਦੇ, ਜਿੱਡਾ ਮਰਜ਼ੀ ਕਬੱਡੀ ਦੇ ਪਲੇਅਰ ਨੂੰ ਫੜਾ ਦਿਓ, ਲੈਦਰ ਪਾੜ ਦੇ ਬਚਾ ਲਓ, ਡਾਊਨ ਸੀਲਿੰਗ ਫ੍ਰੀ ਕਰਕੇ ਦੇ ਦਿਆਂਗੇ।
ਚਲਾ ਦੇ, ਚੱਲ ਪਿਆ।
ਆਹ ਲੈ ਭਾਈ, ਠੀਕ ਹੈ, ਆਹ ਚੀਜ਼ਾਂ ਨੇ। ਹੁਣ ਆਹ 1.5 ਲੱਖ ਰੁਪਏ ਦਾ ਸਿਸਟਮ ਆ ਬਾਈ, ਆਹ 1.5 ਲੱਖ ਦਾ ਡੈਕ ਹੈ।
ਕਿਆ ਬਾਤ ਹੈ, ਚਾਰੇ ਪਾਸੇ ਦਿਖਾ ਦੇ ਬਈ। ਹੈ 1.5 ਲੱਖ ਦਾ ਡੈਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਕਪਤਾਨ ਵੀਰ ਕੋਲੇ ਆਏ ਆ। ਪਹਿਲਾਂ ਵਾਲੀ ਵੀਡੀਓ ਤੁਸੀਂ ਦੇਖੀ ਹੈ ਇਹਦੀ, ਤੇ ਹੁਣ ਆਪਾਂ ਜਾਣਕਾਰੀ ਲੈਣੀ ਹੈ ਐਂਪਾਂ ਦੀ, ਇਕੱਲੇ ਜਾਣੀ ਕਿ ਬੂਫਰ ਐਂਪ ਜੋ ਵੀ ਤਿਆਰ ਕਰਦੇ ਆ ਉਹਨਾਂ ਦੀ ਜਾਣਕਾਰੀ ਲੈਣੀ ਹੈ। ਤੇ ਕਪਤਾਨ ਵੀਰ ਨਾਲ ਇੱਕ ਇਹ ਤਿਆਰ ਹੋਈ ਜਾਂਦਾ। ਇਹ ਤੁਹਾਨੂੰ ਜਿਹੜਾ ਟਰੈਕਟਰ ਦਿਖਾਇਆ ਪਹਿਲਾਂ ਵਾਲੀ ਵੀਡੀਓ 'ਚ ਹੌਲੈਂਡ, ਉਹਦੇ ਤੇ ਲੱਗਣਾ। ਤੇ ਇੱਕ ਆ ਪਿਆ ਪੈਕ ਹੋਇਆ, ਇਹ ਜਾਣਾ ਕਨੇਡਾ।
ਟਰੈਕਟਰ ਕਿਵੇਂ
ਇੱਕ ਛਤਰੀ ਪਈ ਅੰਦਰ, ਉਹ ਤੁਹਾਨੂੰ ਦਿਖਾਵਾਂਗੇ, ਉਹ ਵੀ ਕਨੇਡਾ ਜਾਣੀ ਹੈ।
ਭਾਰਾ?
ਇੱਕ ਇਹ ਐਂਪ ਆ ਜਿਹੜੇ ਬੂਫਰ ਲਾ ਲਓ, ਇਹ ਵੀ ਕਨੇਡਾ ਜਾਣਾ। ਗੱਲਬਾਤ ਕਰਦੇ ਆ ਬਾਈ ਕਪਤਾਨ ਨਾਲ, ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ।
ਤੇ ਪਹਿਲਾਂ ਤਾਂ ਇਹਦੇ ਬਾਰੇ ਦੱਸ ਦਿਓ ਆਪਾਂ ਇਹ ਕਿਵੇਂ ਤਿਆਰ, ਕੀ ਕੀ ਗੱਲਬਾਤ ਕਰੀਏ, ਕਿੰਨੇ ਦਾ ਹੈਗਾ, ਕਿਹਦੇ ਤੇ ਲਾਉਣਾ, ਕੀ ਗੱਲਬਾਤ ਹੈ ਇਹਦੀ।
ਇਹ ਬਾਈ 855 ਟਰੈਕਟਰ ਤੇ ਲਾਉਣਾ ਗਾ ਆਪਾਂ, ਤੇ ਤਿੰਨ ਬੇਸਾਂ ਵਾਲਾ, 15 ਇੰਚੀ ਤਿੰਨ ਕੁ ਬੇਸਾਂ ਨੇ ਇਹਦੇ ਵਿੱਚ, ਦੋ ਫਰੰਟ ਤੇ ਆ ਗਈਆਂ, ਇੱਕ ਨੀਚੇ ਆ ਗਈ।
ਠੀਕ ਹੈ, ਓਕੇ, ਠੀਕ ਹੈ।
ਤੇ ਹਾਂ, ਇਹ ਆਪਣੇ ਸਾਰੇ ਹੈਂਡਮੇਡ ਹੁੰਦੇ ਨੇ ਬਾਈ, ਮਿਊਜ਼ਿਕ ਸਿਸਟਮ ਜਿੰਨੇ ਵੀ ਹੈਗੇ ਨੇ ਆਪ ਹੀ ਤਿਆਰ ਕਰਦੇ ਆ।
ਆਪ ਹੀ ਤਿਆਰ ਕਰਦੇ ਹੋ?
ਰਾਹ ਤੁਹਾਡੇ ਸਾਹਮਣੇ ਹੀ ਤਿਆਰ ਹੋਈ ਜਾਂਦੇ ਨੇ।
ਠੀਕ ਹੈ, ਹਾਂ
ਆਹ ਕਰਤਾ ਤਿਆਰ, ਰੈਡੀ ਕਰਤਾ, ਇਹ ਡਿਲੀਵਰ ਕਰਨਾ ਬਸ, ਭੇਜਣਾ।
ਠੀਕ। ਇਹ ਕਨੇਡਾ ਜਾਣਾ।
ਹਾਂ, ਕੈਨੇਡਾ ਪਹਿਲਾਂ ਵੀ ਗਏ ਆਪਣੇ ਬਾਈ, ਤੇ ਹੁਣ ਵੀ ਬਸ ਇਹ ਸਾਰੇ ਉਧਰਲੀ ਡਿਲੀਵਰੀ ਆ, ਸਾਰੀ ਤਿਆਰ ਆ ਬਸ।
ਠੀਕ ਹੈ, ਠੀਕ ਹੈ। ਇਹ ਕਿੰਨੇ ਕੁ ਦੀ ਰੇਂਜ ਵਾਲਾ ਜਿਹੜਾ ਤਿਆਰ ਹੋਇਆ ਪਿਆ ਕਨੇਡਾ ਵਾਲਾ ਇਹ?
ਆਹ 35,000 ਦਾ ਸਿਸਟਮ ਆ ਬਈ ਆਹ।
ਇਹ 35,000 ਦਾ।
ਹਾਂਜੀ,
ਠੀਕ ਹੈ। ਇਹਦੇ 'ਚ ਕੀ ਕੁਛ ਆ ਗਿਆ?
ਇਹ 'ਚ ਦੋ ਸਬਵੂਫਰ ਆ ਗਏ ਬਾਈ। ਬਾਕੀ ਇਹ ਪੇਟੀ ਜਗਦੀ ਹੈ ਹੁਣ, ਥੋੜ੍ਹਾ ਜਿਹਾ ਤਾਰਾਂ ਤੂਰਾਂ ਲਾਈਆਂ ਪਈਆਂ, ਅੱਗੋਂ ਪਿੱਛੋਂ ਫੋਟੋਆਂ ਲੱਗੀਆਂ ਨੇ, ਪਿੱਛੇ ਆ ਸਾਰਾ ਜਗਦਾ ਬਾਈ, ਅੱਗੋਂ ਵੀ ਜਗਦਾ।
ਹਾਂ, ਪੈਕ ਹੋਇਆ ਪਿਆ ਆ, ਪਿੱਛੇ ਲੱਗਿਆ ਹਨਾ।
ਹਾਂ, ਮੋਡੀਫਿਕੇਸ਼ਨ ਵਾਲੀਆਂ ਪੇਟੀਆਂ ਨਵੇਂ ਰਿਵਾਜ ਦੇ ਆ ਗਏ ਹੁਣ, ਜਿਹੜਾ ਟ੍ਰੈਂਡ ਚੱਲਦਾ।
ਓਕੇ, ਠੀਕ ਹੈ,
ਕੋਈ ਨਾ, ਆਪਾਂ ਉਧਰੋਂ ਚਲਾ ਕੇ ਦਿਖਾ ਦਿਆਂਗੇ, ਉਧਰ ਪੇਟੀਆਂ ਹੈਗੀਆਂ ਨੇ ਆਪਣੇ ਕੋਲ, ਹਾਂ, ਇਹਦੇ ਨਾਲ ਦੀਆਂ।
ਠੀਕ ਹੈ, ਓਕੇ ਓਕੇ ਓਕੇ। ਇਹ ਜਾਣਾ ਕਨੇਡਾ।
ਹਾਂ ਹਾਂਜੀ,
ਤੇ ਬਾਕੀ ਆ ਪਏ ਆ, ਇੱਕ ਉਹ ਜਾਣੀ ਆ ਛਤਰੀ ਕਨੇਡਾ, ਉਹ ਪਈ ਆ ਜਿਹੜੀ, ਦੇਖ ਸਕਦੇ ਹੋ ਤੁਸੀਂ ਜੀ, ਡਾਊਨ ਸੀਲਿੰਗ ਹੋਈ ਆ।
ਹਾਂ
ਜਿਹੜੇ ਬਾਈ ਨੇ ਤਿਆਰ ਕਰਾਇਆ ਉਹਨੇ ਆਪਦੇ ਬਾਪੂ ਦੀ ਫੋਟੋ ਲਵਾਈ ਹੈ ਨਾਲ।
ਹਾਂ, ਇਹ ਮਤਲਬ ਹੁਣ ਇਹ ਅੱਜ ਕੱਲ੍ਹ ਦਾ ਟ੍ਰੈਂਡ ਆ ਬਈ ਇਹ ਚੀਜ਼ਾਂ ਹਨਾ। ਆਹ ਦੇਖੋ ਤੁਸੀਂ ਇਹ, ਹਾਂ, ਇਹ ਤੁਸੀਂ ਜਿਵੇਂ ਮੰਨ ਲਓ ਹੁਣ ਹਨਾ, ਇਹ ਚੀਜ਼ ਜਿਹੜਾ ਮਟੀਰੀਅਲ ਯੂਜ਼ ਕਰਦੇ ਆ ਬਹੁਤ ਵਧੀਆ ਹਾਈ ਕੁਆਲਿਟੀ ਦਾ ਯੂਜ਼ ਕਰਦੇ ਆ ਬਈ ਆਪਾਂ।
ਲੈ ਇਹ ਵੀ ਚੱਲਦੀ ਹੈ ਬਾਈ, ਦੇਖੋ ਕਿਆ ਬਾਤ ਹੈ। ਠੀਕ ਹੈ। ਇਹ
ਮਤਲਬ ਆਹ ਤੁਸੀਂ ਜਿਹੜੀਆਂ ਇਹਦੀ ਜਿਵੇਂ ਚਲੋ ਇਹਨੂੰ ਮੈਂ ਬੰਦ ਕਰ ਦੇਣਾ ਇੱਕ ਵਾਰੀ। ਆਹ ਜਿਹੜੀ ਚੀਜ਼ ਹੈ ਨਾ, ਲੈਦਰ ਵਗੈਰਾ ਯੂਜ਼ ਕੀਤੀ ਹੈ ਬਈ ਆਪਾਂ। ਇਹ ਚੀਜ਼ਾਂ, ਇਹ ਗੱਡੀਆਂ ਦੇ ਵਿੱਚ ਸੀਟ ਕਵਰ ਆਉਂਦੇ ਨੇ, ਉਹ ਵੀ ਹਰੇਕ ਗੱਡੀ ਦੇ ਵਿੱਚ ਨਹੀਂ ਆਉਂਦੇ।
ਹੂੰ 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 ਓਕੇ,
ਮਹਿੰਗੀਆਂ ਗੱਡੀਆਂ ਆਉਂਦੀਆਂ ਜਿਹੜੀਆਂ, ਜਿਨ੍ਹਾਂ ਵਿੱਚ ਨਾ ਹੀਟਾਂ ਗਰਮ ਅਤੇ ਠੰਡੀਆਂ ਹੁੰਦੀਆਂ ਨੇ, ਉਹ ਵਾਲੇ ਲੈਦਰ ਉਹਨਾਂ 'ਚ ਯੂਜ਼ ਹੁੰਦੇ ਟੌਪ ਮਾਡਲ 'ਚ।
ਉਹਨਾਂ ਚ ਆਉਂਦੇ ਆ। ਹਾਂ, ਉਹ ਲਾਇਆ ਇਹਦੇ, ਉਹ ਲਾਇਆ ਇਹਦੇ
ਹਾਂ, ਆਪਾਂ ਉਹ ਮਤਲਬ ਐ ਨਹੀਂ ਹੈਗਾ, ਕਿਉਂਕਿ ਆਪਾਂ ਨੂੰ ਸ਼ੌਂਕ ਹੈ ਯਾਰ ਵੀ ਇੱਕ ਨਵਾਂ ਕੰਮ ਨਵਾਂ ਕਰਨ ਦਾ, ਨਾ ਨਾ ਮਤਲਬ ਹੀ ਨਹੀਂ ਜੀ ਇਹਦਾ।
ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੋਈ। ਠੀਕ ਹੈ,
ਇੱਥੋਂ ਤੱਕ ਵੀ ਆਪਣਾ ਚੈਲੰਜ ਆ, ਲੈਦਰ ਦਾ ਟੁਕੜਾ ਦੇ ਦਿਆਂਗੇ, ਪਾੜ ਦਿਓ ਤੁਸੀਂ ਕੋਈ ਪਾੜ ਦੇ, ਜਿੱਡਾ ਮਰਜ਼ੀ ਕਬੱਡੀ ਦੇ ਪਲੇਅਰ ਨੂੰ ਫੜਾ ਦਿਓ, ਲੈਦਰ ਪਾੜ ਦੇ ਬਚਾ ਲਓ, ਡਾਊਨ ਸੀਲਿੰਗ ਫ੍ਰੀ ਕਰਕੇ ਦੇ ਦਾਂਗੇ।
ਅੱਛਾ, ਕਿਆ ਬਾਤ ਹੈ।
ਹਾਂ, ਮਤਲਬ ਹਾਂ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ ਹੋਇਆ ਆਪਣਾ।
ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਾਲ ਹੀ ਜਾਣੀ ਉਹਦੇ ਆਪਣੇ ਵੂਫਰ ਦੇ ਇਹ?
ਹਾਂ, ਇਹ ਇੱਕੋ ਟਰੈਕਟਰ ਦਾ ਸਿਸਟਮ ਆ, 911 ਟਰੈਕਟਰ ਤੇ ਲਾਉਣੀ ਆ ਵੀਰ ਹੋਰੇ ਨੇ।
ਓਕੇ ਓਕੇ, ਠੀਕ ਹੈ।
ਹਾਂ, ਉਹਦੇ ਲਈ
ਤੇ ਜੇ ਛਤਰੀ ਦੀ ਗੱਲ ਕਰੀਏ ਤਾਂ ਕੀ ਕਿੱਥੋਂ ਸਟਾਰਟ ਹੋ ਜਾਂਦੀ ਹੈ, ਕਿੰਨੇ ਤੱਕ ਚੱਲੀ ਜਾਂਦੀ ਹੈ ਇਹ?
ਛਤਰੀਆਂ ਦੀ ਆਲ ਓਵਰ ਜੇ ਛਤਰੀ ਦੀ ਗੱਲ ਕਰੀਏ 15,000 ਤੋਂ ਲੈ ਕੇ 60-65 ਹਜ਼ਾਰ ਤੱਕ ਛਤਰੀਆਂ ਨੇ। ਤੇ ਡਾਊਨ ਸੀਲਿੰਗ ਦੀ ਗੱਲ ਕਰੀਏ ਤਾਂ ਡਾਊਨ ਸੀਲਿੰਗ 20 ਤੋਂ 25,000 ਤੋਂ ਸਟਾਰਟ ਹੋ ਜਾਂਦੀ ਆਪਣੇ ਕੋਲੇ।
ਠੀਕ ਹੈ, ਠੀਕ ਹੈ, ਓਕੇ ਓਕੇ।
ਇਹਨੂੰ ਡਾਊਨ ਸੀਲਿੰਗ ਕਹਿ ਦਿੰਦੇ ਆ ਜੀ। ਹਾਂ, ਮਟੀਰੀਅਲ ਸਟਾਰਟ ਹੋ ਜਾਂਦੀ ਹੈ।
ਇਹ 20-25 ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ। ਓਕੇ,
ਤੇ ਇਹ ਨਹੀਂ ਹੈਗਾ ਬਈ ਜਿਹੜਾ ਕੰਮ ਆਪਣਾ ਕੀਤਾ ਹੋਊਗਾ ਵੀ 2 ਸਾਲਾਂ ਨੂੰ ਲੰਕ ਜੂ, 4 ਸਾਲਾਂ ਨੂੰ ਲੰਕ ਜੂ, ਇਹ ਲਾਈਫ ਟਾਈਮ ਕੰਮ ਕੀਤਾ ਹੋਇਆ।
ਪੱਕਾ ਹੀ ਹੈ।
ਹਾਂ, ਇਹ ਨਹੀਂ ਮਤਲਬ ਜੈਨੂਅਨ ਜਿਵੇਂ ਤੁਹਾਡੀ ਚੀਜ਼ ਨਵੀਂ ਲੈਤੀ ਹੰਢਦੀ ਹੈ ਉਵੇਂ ਹੰਡੂਗੀ, ਐ ਨਹੀਂ ਹੈਗਾ ਵੀ ਲੰਕ ਜੂ ਕਰ ਜੂਗੀ, ਉਹ ਕੰਮ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਜਿਹੜੇ ਆ ਪੇਟੀਆਂ ਐਂਪ ਗੱਲ ਕਰ ਲਈਏ, ਇਹ ਕਿੰਨੇ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ?
ਹਾਂ, ਇਹ ਆਪਣੇ ਕੋਲੇ ਬਾਈ ਜੀ ਲਗਭਗ 20,000 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ ਰੇਂਜ ਆਪਣੀ, ਤੇ ਮਹਿੰਗਾ 5 ਲੱਖ ਰੁਪਏ ਤੱਕ ਸਿਸਟਮ ਆਪਾਂ ਤਿਆਰ ਕਰਕੇ ਦੇ ਦਿੰਦੇ।
ਠੀਕ ਹੈ, ਓਕੇ। 5 ਲੱਖ ਤੱਕ ਚੱਲ ਜਾਂਦਾ।
ਚੱਲ ਜਾਂਦਾ। ਹਾਂ, ਆਮ ਹੀ ਲੱਗਦੇ ਆਪਣੇ ਚਾਰ।
ਠੀਕ ਹੈ,
ਉਹ ਟਰੈਕਟਰ ਜਿਹੜਾ ਉੱਧਰ ਆਪਾਂ ਵੀਡੀਓ 'ਚ ਦਿਖਾਈ ਹੈ ਪਹਿਲਾਂ, ਉਹਦੇ 4 ਲੱਖ ਰੁਪਏ ਦਾ ਸਿਸਟਮ ਲੱਗਣਾ, ਤੇ 1.5-1.5 2-2 ਲੱਖ ਦੀ ਤਾਂ ਲੱਗੀ ਹੋਇਆ ਟਰੈਕਟਰ ਖੜੇ ਆ, ਲੱਗੀ ਜਾਂਦੇ ਆਪਣੇ ਕੋਲ।
ਹਾਂ, ਠੀਕ ਹੈ। ਆ ਜਾਓ ਵੀ, ਜਿਹੜੇ ਟਰੈਕਟਰ ਲੱਗਿਆ ਨਾ ਉਹ ਤੁਹਾਨੂੰ ਦਿਖਾਈਏ।
ਹਾਂ, ਆਹ ਦੇਖੋ ਤੁਸੀਂ, ਆਹ ਪੇਟੀਆਂ ਨੇ ਇਹ ਵੀ ਸਾਰੀਆਂ।
ਇਹ ਵੱਡੇ ਆ ਹਨਾ?
ਹਾਂ, ਵੱਡੇ ਆ ਮੇਨ ਆਪਣੇ ਲੱਗਦੀ ਜ਼ਿਆਦਾ ਵੱਡੇ ਨੇ। ਇਹ ਅਨਕੰਪਲੀਟ ਆ ਪੇਟੀਆਂ ਹਜੇ ਬਈ, ਇਹ ਤਾਂ ਇੱਕ ਇਕੱਲੇ ਬੂਫਰਾਂ ਦੇ ਬਕਸੇ ਨੇ।
ਓਕੇ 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 ਓਕੇ। ਇਹਨਾਂ ਦਾ ਕੰਮ ਹੋਣਾ ਯਾਨੀ ਕਿ ਜੇ।
ਮੈਂ ਕਿਹਾ ਜੀ ਤੁਸੀਂ ਐਂ ਕਰੋ, 4 ਬੰਦੇ ਚੱਕਦੇ ਨੇ ਇੱਕ ਪੇਟੀ ਨੂੰ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ, ਦੇਖ ਲਓ ਚੱਕ ਕੇ, ਪਤਾ ਹੀ ਲੱਗ ਜੂ ਤੁਹਾਨੂੰ, ਮਤਲਬ ਹਿਲਾ ਹੀ ਦੇਣ ਯਾਰ।
ਹਿਲਦੀ ਵੀ ਨਹੀਂ
ਜਿਹੋ ਜਿਹਾ ਸੰਦੂਖ ਆ, ਪੁਰਾਣੀ ਬੁੜੀ ਦਾ ਸੰਦੂਖ ਆ, ਤੇ ਉਹੀ ਜਿਹੀ ਪੇਟੀ ਆ ਇਹ, ਹਨਾ।
ਇਕੱਲੇ ਬੰਦੇ ਤੋਂ, ਹਿਲਦੀ ਵੀ ਨਹੀਂ। ਸਹੀ ਹੈ, ਹਿਲਦੀ ਨਹੀਂ ਇਕੱਲੇ ਬੰਦੇ ਤੋਂ ਤਾਂ।
ਨਾ ਨਾ, ਇਕੱਲੇ ਤੋਂ ਹਿੱਲਣ ਦਾ ਕੰਮ ਹੀ ਨਹੀਂ ਜੀ। ਆਪਾਂ ਕੰਮ ਹਲਕਾ ਨਹੀਂ ਨਾ ਕਰਦੇ ਬਾਈ ਟਵਾਣੇ, ਠੀਕ ਹੈ, ਕਿਉਂਕਿ ਕੁਆਲਿਟੀ ਨਾਲ ਕਦੇ ਵੀ ਕੰਪਰੋਮਾਈਜ਼ ਨਹੀਂ ਕਰਾਂਗੇ ਆਪਾਂ, ਕੰਮ ਨਾ ਕਰਦੇ ਨਹੀਂ, ਹਲਕਾ ਕੰਮ ਨਹੀਂ ਕਰਦੇ ਬਸ।
ਠੀਕ ਹੈ, ਠੀਕ, ਓਕੇ, ਠੀਕ ਹੈ। ਵੀ ਜਵਾਬ ਦੇ ਦਿਆਂ ਕਿਸੇ ਨੂੰ ਵੀ ਕਰਦੇ ਨਹੀਂ ਇਹ ਤਾਂ ਯਾਰ। ਹਾਂ, ਸਹੀ ਹੈ, ਵੀ ਜਵਾਬ ਦੇ ਦਾਂਗੇ ਪਰ ਮਾੜਾ ਨਹੀਂ ਕਰਦੇ।
ਹਾਂ, ਕਿਉਂਕਿ ਕੱਲ੍ਹ ਨੂੰ ਮਾੜਾ ਨਹੀਂ ਕਰਦੇ ਜੀ,
ਵੀ ਕੱਲ੍ਹ ਨੂੰ ਇਹ ਨਾ ਆਖੇ ਵੀ ਕਪਤਾਨ ਨੇ ਕਰਿਆ ਸੀ ਯਾਰ, ਵੀ ਇਹਦਾ ਲੱਲ ਪੱਲ ਹੋ ਗਿਆ ਹਨਾ।
ਲੱਲ ਪੱਲ ਹੋ ਗਿਆ, ਉਹ ਕੰਮ ਨਹੀਂ ਹੈਗਾ ਜੀ।
ਸਹੀ ਹੈ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਹੁਣ ਤੁਹਾਨੂੰ ਚਲਾ ਕੇ ਦਿਖਾਉਣੇ ਆ, ਗਾਣਾ ਨਹੀਂ ਵਜਾਉਂਦੇ ਆਪਾਂ ਕਿਉਂਕਿ ਗਾਣੇ ਦਾ ਆ ਜਾਂਦਾ ਕਾਪੀਰਾਈਟ ਆ। ਵੈਸੇ ਆਪਾਂ ਲਾਈਟਿੰਗ ਦਿਖਾਉਣੇ ਜਗਾ ਕੇ ਤੁਹਾਨੂੰ,
ਆਹ ਛੱਡੀ ਕਾਕੇ ਜਾ ਕੇ, ਉਹ ਸੁੱਚ ਛੱਡ।
ਉਹ ਸੱਚ ਛੱਡ ਦੇ।
ਹਾਂ, ਸਾਰਿਆਂ ਦੀਆਂ ਛੱਡ ਦੇ ਭਾਵਾਂ ਦੀ ਉਹ।
ਤੇ ਗਾਣਾ ਜੇ ਗਾਣੇ ਸੁਣਨੇ ਆ ਤਾਂ ਇਹਦੀਆਂ ਰੀਲਾਂ ਬਣੀਆਂ ਹੋਈਆਂ, ਰੀਲਾਂ ਚੈੱਕ ਕਰ ਲਿਓ, ਉਹਦੇ ਵਿੱਚ ਗਾਣੇ ਸੁਣ ਸਕਦੇ ਹੋ।
ਹਾਂ,
ਤੇ ਜੇ ਬਾਕੀ ਚੈੱਕ ਕਰਨੀ ਕੁਆਲਿਟੀ ਤਾਂ ਪਹੁੰਚ ਜਾਓ ਫਿਰ ਇੱਥੇ।
ਉਹ ਚੀਜ਼ ਮਤਲਬ ਲਾਈਟਿੰਗ ਵਗੈਰਾ ਇਹ ਚੀਜ਼, ਹਾਂ, ਇਹ ਚੀਜ਼ ਆਪਣੀ ਮਿਊਜ਼ਿਕ ਦੇ ਵਿੱਚ।
ਆਹ ਦੇਖੋ ਬਈ ਲਾਈਟਿੰਗ, ਕਿਆ ਬਾਤ ਹੈ। ਇੱਧਰਲਾ ਵੀ ਛੱਡ ਲਾ ਬਈ ਓਏ ਆ ਕੇ। ਆਹ ਵੱਡਾ ਐਂਪ ਵੀ ਦਿਖਾ ਦੀ ਬਈ ਓਏ, ਇਹਦੇ 'ਚ ਮੂਸੇ ਵਾਲੇ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਕਾਇਦਾ, ਬਹੁਤ ਸੋਹਣਾ ਤਿਆਰ ਹੋਇਆ ਹੋਇਆ ਤਾਂ।
ਖੜ ਜਾਓ ਇੱਕ ਮਿੰਟ, ਇੱਧਰੋਂ ਚਲਾ ਦਿੰਦੇ ਆਪਾਂ, ਇੱਧਰੋਂ ਬੰਦ ਕਰ ਦੇ।
ਚਲਾ ਦੇ, ਚਲਾ ਦੇ, ਚਲਾ ਦੇ, ਚੱਲ ਪਿਆ।
ਆਹ ਲੈ ਭਾਈ, ਠੀਕ ਹੈ, ਆਹ ਚੀਜ਼ਾਂ ਨੇ। ਹੁਣ ਆਹ 1.5 ਲੱਖ ਰੁਪਏ ਦਾ ਸਿਸਟਮ ਆ ਬਾਈ, ਆਹ 1.5 ਲੱਖ ਦਾ ਡੈਕ ਹੈ।
ਕਿਆ ਬਾਤ ਹੈ, ਚਾਰੇ ਪਾਸੇ ਦਿਖਾ ਦੇ ਬਈ। ਹੈਂ, 1.5 ਲੱਖ ਦਾ ਡੈਕ ਹੈ ਇਹ।
ਹਾਂ
ਠੀਕ ਹੈ, ਇਹ 1.5 ਲੱਖ ਦਾ ਡੈਕ ਆ ਬਾਈ, ਤੇ ਵਿੱਚੇ ਕੰਪਲੀਟ ਤਾਂ 2.5-3 ਲੱਖ ਦਾ ਹੋਊ ਇਹ ਛਤਰੀ ਸਣੇ।
ਹਾਂ, ਬਸ 2-2.5 ਲੱਖ ਰੁਪਏ ਚ ਕੰਪਲੀਟ ਕਰਤੀ ਤਾਂ ਤੱਕ ਬਾਈ ਇਹ।
ਓਕੇ ਓਕੇ ਓਕੇ, ਠੀਕ ਹੈ, ਬਹੁਤ ਸੋਹਣੀ ਚੀਜ਼ ਹੈ। ਜੇ ਤੁਸੀਂ ਚੱਲਦੇ ਦੇਖਣੇ ਤਾਂ ਆਪਣੇ ਇਸੇ ਚੈਨਲ ਦੇ ਉੱਤੇ, ਇੰਸਟਾਗ੍ਰਾਮ ਤੇ ਫੇਸਬੁੱਕ ਦੇ ਉੱਤੇ ਤੇ ਰੀਲਾਂ ਚੱਲੀ ਜਾਂਦੀਆਂ, ਉਹਨਾਂ ਦੇ ਗਾਣੇ ਸੁਣ ਸਕਦੇ ਹੋ।
ਉਹ ਵੀ ਚਲਾ ਦੇ ਮਾੜਾ ਜਿਹਾ, ਉਹਦੀ ਵੀ ਛੱਡੀ ਸੁੱਚ।
ਜੇ ਰੀਅਲ 'ਚ ਸੁਣਨ ਦਾ ਸ਼ੌਕੀਨ ਹੋ ਤੁਸੀਂ, ਲਵਾਉਣਾ ਚਾਹੁੰਦੇ ਹੋ ਤੁਸੀਂ ਆਪਦੇ ਟਰੈਕਟਰ ਤੇ, ਖਾਨ ਕੋਲੇ ਕੋਟ ਭਾਰੇ ਪਹੁੰਚ ਜਾਓ।
ਆਹ ਦੇਖੋ ਬਾਈ,
ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਸਕਰੀਨ ਤੇ ਸੰਪਰਕ ਕਰ ਲਿਓ।
ਆਹ ਚੀਜ਼ ਹੈ ਉਹ ਜਿਹੜੀ ਮੈਂ ਤੁਸੀਂ ਕਹਿੰਦੇ ਸੀ ਨਾ ਕਿਵੇਂ ਆ, ਆਪਾਂ ਉਹ ਪੇਟੀ ਨਹੀਂ ਬੰਦ ਵੀ ਬਾਹਰ ਜਾਣੀ ਆ, ਇਸ ਤਰੀਕੇ ਨਾਲ ਜਗਦੀਆਂ ਨੇ ਪੇਟੀਆਂ ਐ, ਜਿਵੇਂ ਪਿੱਛੇ ਫੋਟੋ ਬਾਬਾ ਜੀ ਦੀ ਭਿੰਡਰਾਂ ਵਾਲਿਆਂ ਦੀ ਹੋ ਗਈ, ਸੰਤਾਂ ਦੀ, ਠੀਕ ਹੈ।
ਕੋਟ ਭਾਰਾ। ਹਾਂ ਹਾਂ, ਓਕੇ ਓਕੇ ਓਕੇ, ਠੀਕ ਹੈ,
ਇਹ ਕੋਈ ਵੀ ਡਿਜ਼ਾਈਨਿੰਗ ਬੰਦੇ ਦੀ ਮਤਲਬ ਆਪਦੇ ਮੁਤਾਬਕ ਹੋਊਗੀ, ਹਾਂ, ਮੈਂ ਕਹੇ ਜਾਈ।
ਅੱਛਾ, ਕੋਈ ਜਿਹਾ ਪਵਾ ਸਕਦਾ ਕੋਈ?
ਬਾਕੀ ਵੱਡੀ ਗੱਲ ਆ ਨਾ, ਆਪਾਂ ਚਲੋ ਬਥੇਰੇ ਇਹੋ ਜਿਹਾ ਕੰਮ ਹੋਰ ਵੀ ਕਰੀ ਜਾਂਦੇ ਨੇ, ਲੇਕਿਨ ਆਹ ਚੀਜ਼ ਇੰਨੀ ਫਿਨਿਸ਼ਿੰਗ 'ਚ ਨਹੀਂ ਮਿਲੂਗੀ ਤੁਹਾਨੂੰ, ਕਿਤੇ ਵੀ ਨਹੀਂ ਮਿਲੂਗੀ।
ਠੀਕ ਹੈ, ਠੀਕ ਹੈ,
ਠੀਕ ਹੈ, ਮੈਂ ਇਹ ਟਰੈਕਟਰ ਲਿਜਾ ਕੇ ਵੀ ਯਾਰ ਕੋਲੇ ਖੜਾ ਕੇ ਵੀ ਇਹੋ ਜਿਹਾ ਕੰਮ ਕਰਾ ਕੇ ਦਿਖਾ ਦਿਓ, ਕਰ ਨਹੀਂ ਸਕਦਾ ਕੋਈ।
ਠੀਕ ਹੈ। ਵੀ ਕਾਪੀ ਵੀ ਨਹੀਂ ਕਰ ਸਕਦਾ ਕੋਈ, ਗੱਲ ਮੁਕਾ।
ਇੰਨੀ ਕੁ ਨਹੀਂ ਹੁੰਦੀ ਜੀ, ਨਹੀਂ ਹੁੰਦੀ।
ਠੀਕ ਹੈ।
ਬਥੇਰਿਆਂ ਨੇ ਕਰਦੇ ਆ, ਸਾਨੂੰ ਵੀਡੀਓ ਵੀ ਵਿੱਚ ਕਮੈਂਟ ਆਉਂਦੇ ਹੁੰਦੇ ਨੇ, ਬਾਈ ਅਸੀਂ ਫਲਾਨਾ ਤੁਹਾਡਾ ਆਹ ਸਿਸਟਮ ਦੇਖ ਕੇ ਲਾਇਆ ਸੀ, ਐਂ ਲਾਇਆ ਸੀ।
ਹਾਂ
ਅਸੀਂ ਦੱਸ ਵੀ ਦਿੰਦੇ ਆ ਵੀ ਯਾਰ ਕੋਈ ਨਹੀਂ ਐਂ ਬਣੂਗਾ, ਕਿਉਂਕਿ ਸਾਨੂੰ ਐਡਾ ਉਹ ਗੱਲ ਨਹੀਂ ਹੈਗੀ, ਕਿਉਂਕਿ ਅਸੀਂ ਆਪਦਾ ਕਰਨਾ, ਹਰੇਕ ਨੇ ਆਪਦਾ ਕਰਨਾ।
ਹਾਂ, ਆਪਦਾ ਆਪਦਾ ਕਰਨਾ, ਸਹੀ ਹੈ।
ਤੇ ਲੇਕਿਨ ਆਹ ਚੀਜ਼ ਉਹੋ ਜਿਹੀ ਨਹੀਂ ਬਣਦੀ ਨਾ। ਕਾਪੀ ਤੁਸੀਂ ਵੀ ਕਦੇ ਵੀ ਕਹਿੰਦੇ ਤਾਂ ਹੁੰਦੇ, ਜਿਹੜੀ ਕਾਪੀ ਹੁੰਦੀ ਆ ਬਾਈ, ਉਹ ਓਰੀਜਨਲ ਨਾਲੋਂ ਹਮੇਸ਼ਾ ਥੱਲੇ ਹੁੰਦੀ ਹੈ।
ਥੱਲੀ ਹੋਊ ਕਾਪੀ ਤਾਂ ਕਾਪੀ ਹੋਊ।
ਕਾਪੀ ਤਾਂ ਕਾਪੀ ਹੋਊ ਨਾ, ਓਰੀਜਨਲ ਉੱਪਰ ਤਾਂ ਨਹੀਂ ਜਾਂਦੀ।
ਹਾਂ ਹਾਂ, ਆਪਾਂ ਹੁਣ ਜਿਵੇਂ ਲੀੜੇ ਕੱਪੜੇ ਲਾ ਲਾ, ਆਪਾਂ ਕਹਿੰਦੇ ਫਸਟ ਕਾਪੀ ਹੈ, ਕਾਪੀ ਤਾਂ ਕਾਪੀ ਰਹੂ।
ਬਸ ਉਹ ਗੱਲ ਆ ਵੀ। ਹਾਂ, ਫੋਟੋ ਸਟੇਟ ਤਾਂ ਫਿਰ ਮੰਨ ਲਓ ਓਰੀਜਨਲ ਨਾਲੋਂ ਤਾਂ ਥੱਲੇ ਹੁੰਦੀ ਹੈ।
ਫੋਟੋ ਸਟੇਟ ਦਾ ਫੋਟੋ ਜਿੰਨੀ ਮਰਜ਼ੀ ਰੀਜਨਲ ਕੱਢ ਲਾ।
ਹਾਂ, ਓਰੀਜਨਲ ਨਾਲੋਂ ਥੱਲੇ ਹੋਊਗੀ ਨਾ, ਤਾਂ ਉਹ ਚੀਜ਼ਾਂ ਨੇ।
ਹਾਂ, ਸਹੀ ਹੈ। ਹਾਂ, ਤੇ ਕਪਤਾਨ ਬਈ ਆਪਣਾ ਐਡਰੈਸ ਵਗੈਰਾ ਤੇ ਨੰਬਰ ਵਗੈਰਾ ਬੋਲੀ ਕਰ।
ਆਪਣਾ ਐਡਰੈਸ ਹੈਗਾ ਜੀ ਪਿੰਡ ਕੋਟਭਾਰਾ, ਜ਼ਿਲ੍ਹਾ ਬਠਿੰਡਾ।
ਠੀਕ ਹੈ,
ਹਾਂਜੀ, ਇਹ ਆਪਣਾ ਐਡਰੈਸ ਆ ਜਿਹਨੇ ਆਪਣੇ ਕੋਲੇ ਵਿਜ਼ਿਟ ਕਰਨਾ। ਤੇ ਆਪਣਾ ਜਿਹੜਾ ਇੰਸਟਾਗ੍ਰਾਮ ਤੇ ਪੇਜ ਬਣਿਆ ਕਪਤਾਨ ਮੋਡੀਫਿਕੇਸ਼ਨ ਦੇ ਨਾਂ ਤੇ, YouTube ਤੇ ਜਾ ਕੇ ਵੀ ਕਪਤਾਨ ਮੋਡੀਫਿਕੇਸ਼ਨ ਤੇ Facebook ਤੇ ਵੀ ਬਾਈ, ਤਿੰਨੋਂ ਜਗ੍ਹਾ ਤੇ ਜਾ ਕੇ ਫੋਲੋ ਕਰ ਲਓ।
ਠੀਕ ਹੈ। ਤੇ ਇੰਸਟਾ ਤੇ ਵੀ
ਜਿਹੜੇ ਵੀ ਬੰਦੇ ਆਪਣੇ ਅਕਾਊਂਟ ਫੋਲੋ ਕਰਨਗੇ ਕਪਤਾਨ ਮੋਡੀਫਿਕੇਸ਼ਨ ਦਾ, ਉਹਨਾਂ ਨੂੰ ਖਾਸ ਡਿਸਕਾਊਂਟ ਵੀ ਦੇਵਾਂਗੇ ਹਰ ਇੱਕ ਚੀਜ਼ ਦੇ ਵਿੱਚੋਂ ਬਾਈ।
ਸਭ ਠੀਕ ਹੈ। ਤੇ ਨੰਬਰ ਵੀ ਬੋਲ ਦੇ ਆਪਣਾ।
ਨੰਬਰ ਹੈਗਾ 7009674735, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।
ਠੀਕ ਹੈ। ਤੇ ਬਠਿੰਡੇ ਤੋਂ ਕਿੰਨਾ ਦੂਰ ਪੈ ਜਾਂਦਾ ਪਿੰਡ ਆਪਣਾ?
ਬਠਿੰਡੇ ਤੋਂ ਮਾਨਸਾ ਰੋਡ ਤੇ ਆਉਂਦਾ ਬਾਈ ਜੀ, ਬਠਿੰਡੇ ਤੋਂ 20 ਕਿਲੋਮੀਟਰ ਆ, ਮੌੜਾਂ ਤੋਂ ਵੀ 20 ਕਿਲੋਮੀਟਰ ਆ, ਸੈਂਟਰ ਤੇ ਪਿੰਡ ਆਪਣਾ, ਜਮਾ ਸੈਂਟਰ ਦੇ ਵਿੱਚ।
ਠੀਕ ਹੈ। ਤੇ ਇੱਥੇ ਆ ਕੇ ਲਵਾਉਣਾ ਪਊ ਜਾਂ ਤਿਆਰ ਹੋ ਕੇ ਅਗਲੇ ਦੇ ਪਹੁੰਚ ਜੂਗਾ?
ਅਸੀਂ ਤਾਂ ਨਹੀਂ, ਅਸੀਂ ਪਹੁੰਚ ਡਿਲੀਵਰੀ ਕਰ ਸਕਦੇ ਹਾਂ, ਜਾ ਕੇ ਫਿੱਟ ਨਹੀਂ ਕਰ ਸਕਦੇ ਜੀ।
ਓਕੇ, ਸਿਰਫ ਡਿਲੀਵਰੀ ਕਰ ਸਕਦੇ ਤਿਆਰ ਕਰਕੇ।
ਹਾਂ, ਡਿਲੀਵਰੀ ਕਰ ਸਕਦੇ ਹਾਂ, ਟਰਾਂਸਪੋਰਟ ਤੇ ਲਵਾ ਸਕਦੇ ਹਾਂ। ਕਹਿਣ ਦਾ ਭਾਵ ਜੇ ਕੋਈ ਬੰਦਾ ਕਹੂਗਾ ਇਹ ਸਾਡੇ ਘਰੇ ਆ ਕੇ ਫਿੱਟ ਕਰ ਜੋ, ਉਹ ਥੋੜ੍ਹੀ ਜਿਹੀ ਮਜਬੂਰੀ ਆ ਆਪਣੀ ਵੀ, ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਤਿਆਰ ਰੈਡੀ ਕਰਕੇ। ਉੱਦਾਂ ਨਹੀਂ। ਹਾਂ,
ਹਾਂ, ਜਿਹਨੇ ਆਪਣੇ ਤੋਂ ਫਿੱਟ ਕਰਾਉਣਾ ਇੱਥੇ ਆ ਕੇ ਕਰਾਓ, ਨਹੀਂ ਸਿਸਟਮ ਤਿਆਰ ਕਰਕੇ ਦੇ ਦੇਣੇ ਜਾਂ ਮੈਂ ਐਨ ਰੈਡੀ ਕਰਕੇ।
ਓਕੇ, ਵੀ ਨਾਟੇ ਕਸਨੇ ਆ।
ਬੰਦੇ ਨੇ ਕੁਛ ਨਹੀਂ ਕਰਨਾ, ਦੋ ਤਾਰਾਂ ਕੱਢਣੀਆਂ ਨੇ, ਇੱਕ ਬੈਟਰੀ ਤੇ ਲਾਉਣੀ, ਇੱਕ ਲਾਉਣਾ ਅਰਥ, ਸਿਸਟਮ ਚੱਲ ਪਊਗਾ।
ਠੀਕ ਹੈ। ਉਹ ਵੀ ਜਾਣੀ ਕਿ ਦੱਸ ਹੀ ਦਿਓਗੇ ਤੁਸੀਂ ਜੇ ਫੋਨ ਫਾਨ ਤੇ ਪੁੱਛੂਗਾ।
ਉਲਝਣ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ,
ਹਾਂ, ਉਹ ਵੀ ਐਂ ਨਹੀਂ ਕਰਦੇ ਵੀ, ਕਿਉਂਕਿ ਸਾਰੀ ਕੰਪਲੀਟ ਕਿੱਟ ਕਰਕੇ ਕਿੱਟ ਬਣਾ ਕੇ ਦਿੰਦੇ ਆ ਬੰਦੇ ਨੂੰ, ਫੇਰ ਬੰਦੇ ਨੂੰ ਸਿਸਟਮ ਦਿੰਦੇ ਆ।
ਠੀਕ ਹੈ। ਓਕੇ ਓਕੇ,
ਹਾਂ, ਹਰ ਇੱਕ ਚੀਜ਼, ਇੱਕ ਇੱਕ ਚੀਜ਼, ਸਵਿੱਚ ਵਗੈਰਾ ਇੱਥੋਂ ਸਭ ਕੁਝ ਫਿਟਿੰਗ ਕਰਕੇ ਦਿੰਦੇ ਆ ਆਪਾਂ, ਉਹ ਚੀਜ਼ਾਂ ਅਗਲੇ ਨੂੰ ਕਰਕੇ ਦੇਵਾਂਗੇ।
ਠੀਕ ਹੈ,
ਬੇਸੰਸ ਹੋ ਕੇ ਆਓ ਬਾਈ, ਤੇ ਬੰਦੇ ਉਹੀ ਵੇਸਟ ਕਰਨ ਜਿਨ੍ਹਾਂ ਨੂੰ ਕੁਆਲਿਟੀ ਚਾਹੀਦੀ ਹੈ।
ਠੀਕ ਹੈ। ਕੁਆਲਿਟੀ ਚਾਹੀਦੀ ਹੈ,
ਹਾਂ, ਹਲਕੀ ਕੁਆਲਿਟੀ ਵਾਲਾ ਬੰਦਾ ਜੇ ਕਹੂਗਾ ਜੀ ਫਲਾਨਾ ਇੰਨੇ ਦਾ ਦਿੰਦਾ ਧਮਕਾ, ਉਹ ਜਿੱਥੋਂ ਮਰਜ਼ੀ ਲਵਾਓ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਉਹ ਆਪਣਾ ਲੋਕਲ ਹੀ ਲਵਾ ਲਓ ਫਿਰ। ਹਾਂ ਹਾਂ, ਠੀਕ ਹੈ,
ਆਪਣੇ ਕੋਲ ਉਹੀ ਬੰਦਾ ਆਵੇ ਜਿਹਨੂੰ ਕੁਆਲਿਟੀ ਚਾਹੀਦੀ ਹੈ, ਤੇ ਕੁਆਲਿਟੀ ਆਪਾਂ 100% ਦੇਵਾਂਗੇ।
ਠੀਕ ਹੈ, 100%।
ਹਾਂ, ਤੇ ਕੱਲ੍ਹ ਨੂੰ ਇਹ ਇੱਕ ਗੱਲ ਹੋਰ ਆ, ਕੱਲ੍ਹ ਨੂੰ ਇਹ ਗੱਲ ਨਹੀਂ ਹੈਗੀ ਵਿੱਚ ਬੰਦੇ ਕੀ ਕਰਦੇ ਆ ਵੀ ਹਨਾ, ਪੁਰਾਣੇ ਡੈਕਾਂ ਨੂੰ ਰਿਪੇਅਰ ਵੇਲੇ ਕਹਿ ਦਿੰਦੇ ਆ ਜੀ ਅਸੀਂ ਇੱਕ ਦਿਨ ਰੱਖਿਆ ਹੋਇਆ, ਐਤਵਾਰ ਨੂੰ ਹੀ ਕਰਕੇ ਦਿੰਦੇ ਆ ਰਿਪੇਅਰ ਹਨਾ।
ਲੈ ਵੀ ਕਰਿਓ ਸੰਪਰਕ ਕਰਾ। ਹਾਂ ਹਾਂ,
ਜਿਹਨੂੰ ਸਰਵਿਸ ਦੇਣੀ ਹੁੰਦੀ ਆ, ਜਦੋਂ ਮੇਰੇ ਵਰਗੇ ਨੇ 30-40 ਹਜ਼ਾਰ ਫੜਨਾ ਹੁੰਦਾ ਉਦੋਂ ਤਾਂ ਇਹ ਗੱਲਾਂ ਦੱਸਦਾ ਨਹੀਂ, ਤੇ ਅੱਧੇ ਵਿਚਾਰੇ ਨੂੰ ਪ੍ਰੋਬਲਮ ਆ ਜਾਂਦੀ, ਖਰਾਬ ਹੋ ਜਾਂਦਾ, ਉੱਦੇ ਜਾਂਦਾ।
ਜੋ ਵੇਚਣਾ ਹੁੰਦਾ। ਹਾਂ, ਠੀਕ ਹੈ,
ਫਿਰ ਜਦੋਂ ਜਾਂਦਾ ਉਦੋਂ ਕਹਿੰਦਾ ਵੀ ਯਾਰ ਤੂੰ ਗਲਤ ਆ ਗਿਆ, ਤੂੰ ਐਤਵਾਰ ਨੂੰ ਆਉਣਾ ਸੀ, ਕਿਉਂਕਿ ਪੁਰਾਣੀ ਰਿਪੇਅਰ ਮੈਂ ਇਕੱਲੀ ਐਤਵਾਰ ਨੂੰ ਕਰਦਾ, ਇਹੀ ਕਹਿੰਦੇ ਹੁੰਦੇ ਆ।
ਐਤਵਾਰ ਨੂੰ ਕਰ ਹਾਂ,
ਲੇਕਿਨ ਬਾਈ ਅਸੀਂ ਕੋਈ ਐਤਵਾਰ ਨਹੀਂ, ਕੋਈ ਸੋਮਵਾਰ ਨਹੀਂ ਬਾਈ, ਮੈਂ ਕਿਹਾ ਜਦੋਂ ਮਰਜ਼ੀ ਆਓ, ਅਸੀਂ ਨਵੇਂ ਵਾਲੇ ਦੀ ਗੱਲ ਬਾਅਦ ਚ ਸੁਣਾਂਗੇ, ਕੰਪਲੇਂਟ ਪਹਿਲਾਂ ਸੁਣਾਂਗੇ।
ਜਦੋਂ ਮਰਜ਼ੀ ਆ ਜਾਓ।
ਕੰਪਲੀਟ ਕੋਈ ਹੈ, ਪਹਿਲਾਂ ਸੁਣਾ, ਨਵਾਂ ਹਜੇ ਛੱਡਦੀ ਛੱਡਦੀ।
ਪਹਿਲਾਂ ਸੁਣੋ ਜੀ, ਛੱਡ ਦਈਏ, ਛੱਡ ਦਈਏ, ਨਵਾਂ ਤਾਂ ਯਾਰ ਹਜੇ ਲਵਾਏ ਨਹੀਂ, ਉਹ ਜਿਹਦੇ ਮਰਜ਼ੀ ਲਵਾਵੇ, ਲੇਕਿਨ ਜਿਹੜਾ ਆਪਣੇ ਤੇ ਵਿਸ਼ਵਾਸ ਕਰਕੇ ਕਰਾਂ ਲਵਾ ਕੇ ਲੱਗਿਆ, ਉਹ ਬੰਦੇ ਨੂੰ ਸਰਵਿਸ ਆਪਾਂ 100% ਦੇਵਾਂਗੇ।
ਠੀਕ ਹੈ, ਓਕੇ। ਓਕੇ, ਠੀਕ ਹੈ, ਓਕੇ ਓਕੇ।
ਹਾਂ, ਇਹ ਆਪਣਾ ਰੂਲ ਹੈ। ਹਾਂ,
ਤਾਂ ਇਹ ਵੀ ਦੋਸਤੋ, ਜੇ ਚੰਗੀ ਕੁਆਲਿਟੀ ਦੇ ਬੂਫਰ, ਐਂਪ ਵਗੈਰਾ ਤੁਸੀਂ ਲਵਾਉਣਾ ਚਾਹੁੰਦੇ ਹੋ ਜਾਂ ਛਤਰੀ, ਹੁੱਡ, ਕੁਛ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਾਉਣਾ ਚਾਹੁੰਦੇ ਹੋ, ਕਪਤਾਨ ਕੋਟਭਾਰੇ ਵਾਲੇ ਕੋਲੇ ਪਹੁੰਚ ਜਾਓ। ਕੋਟਭਾਰਾ ਬਾਈ ਦਾ ਪਿੰਡ ਆ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਬਾਕਾਇਦਾ, ਤੇ ਇੰਸਟਾਗ੍ਰਾਮ ਪੇਜ ਤੇ ਵੀ ਇਹਨਾਂ ਨੂੰ ਫੋਲੋ ਕਰ ਸਕਦੇ ਹੋ ਤੁਸੀਂ, ਤੇ ਬਕਾਇਦਾ ਤੁਹਾਨੂੰ ਖਾਸ ਡਿਸਕਾਊਂਟ ਮਿਲਣਗੇ। ਤੇ ਕਪਤਾਨ ਵੀਰੇ, ਬਹੁਤ ਬਹੁਤ ਧੰਨਵਾਦ ਟਾਈਮ ਦੇਣ ਲਈ ਬਾਈ।
ਮਿਹਰਬਾਨੀ ਜੀ, thank you.
Okay.
ਸਤਿ ਸ਼੍ਰੀ ਅਕਾਲ ਬਈ ਸਾਰੇ ਦਰਸ਼ਕਾਂ ਨੂੰ।